ಯೂಲಿಯರ್ ಸಿಕ್ಕೋಸ್ ಬಿಡೋ ಟಿಕೆಟ್ ಅಲ್ಲೇ ಸರಗೊಂಡ ಬೋರ್ ಬಂಡಗರೆ ಡಿರೆಕ್ಟರಲಿ ಎಷ್ಟಕ್ಕೆ ಇರಾಯ್ ಕಂಬನ್ ತಸ್ ಆಗಿದೆ ಬಾಗೆ ಬೆಕ್ಕಿ ಫಾರಾ ಕೊಟ್ಟು ವಿಡಿಯೋ ಖಳ ದಿತಾ ಎ ಅಣ್ಣ ಬೆಕ್ಕಿ ಸಾಮಾನು ಬರ್ತಿದೆ कौन ವಿಡಿಯೋ ಇದಿ ಆಗೆ ವಿಡಿಯೋ ಕಪ್ ಮಾಡೋ ಹ ಹ

ਤੇ ਉਹ ਨਾ ਬਾਹਰ ਤੇ ਤੇ ਦੂਰੇ ਦੂਰੇ ਬੜੀ ਲੋੜ ਉਹ 3 ਸਰ ਪਾਸ 3rd ਐਂਡ ਲੀਡ ਦ ਫੀਲਿੰਗ ਇਸ 15 ਮਿੰਟ ਅਕਨਿਉ 2000 ਉਹ ਵੀ ਅੱਛੇ ਦਾ ਮੈਸਰੀ ਪਿਆ ਸਟੋਨ ਦਾ ਚਟਿਆ ਜਾ ਆਹ ਅੱਗੇ ਵੀ ਦਿੱਖ ਰਿਹਾ ਹੈ

ਉੜਾਇਆ ਦਿੱਤਾ ਸੁਭਾਅ ਕੁਲੰਗ ਨਿਰਭਉ ਆ ਕਿ ਕਿ ਮੇਰੇ ਕੋਈ ਰੋਜ਼ ਅਗੇ ਕਿਥੇ ਕੋਈ ਰਸਨਾ ਖੈ ਜੜਾ ਆ ਨਿਰਖੋ ਕੋਈ ਉਹ ਕਿਰਾਈ ਦਾ ਆਸ ਸੁਣਾ ਤੁਮ ਕੋਈ ਕਿਰਤ ਚੋ ਟੀਲ ਕੋ ਤਕ ਤੋਂ ਫੁੱਲ ਵੀਡੀਓ ਕੋ ਬਣਾ ਰਹਾ ਅਗੇ ਬਤਾਲ ਕਰ ਰਿਹਾ ਬੋਲ ਕੋ ਬਣਾ ਰਿਹਾ